ਇੱਕ ਗੁਰਬਾਣੀ ਦੇ ਵਿੱਚ ਬਚਨ ਆਉਂਦਾ, ਬਾਹਰ ਧੋਤੀ ਤੁੰਮੜੀ। ਤੁਸੀਂ ਕੌੜ ਤੁੰਮਾ ਦੇਖਿਆ ਕਦੇ? ਕੌੜ ਤੁੰਮਾ ਉਹ ਪੀਲਾ ਪੀਲਾ ਜਿਹਾ ਹੁੰਦਾ, ਯੈਸ ਔਰ ਨੋ? ਕਿਹਨੇ ਕਿਹਨੇ ਦੇਖਿਆ ਉਹ? ਨਹੀਂ ਦੇਖਿਆ ਤਾਂ ਜੇ ਸਰਚ ਕਰ ਲਿਓ, ਠੀਕ ਹੈ। ਕੌੜ ਤੁੰਮਾ ਹੁੰਦਾ, ਉਹ ਬਾਹਰੋਂ ਪੀਲਾ ਪੀਲਾ ਜਾਂਦਾ, ਬੜਾ ਘੈਂਟ ਲੱਗਦਾ, ਸੰਤਰੇ ਵਰਗਾ ਲੱਗਦਾ, ਖਰਬੂਜੇ ਵਰਗਾ ਲੱਗਦਾ, ਪਰ ਉਹਦੇ ਅੰਦਰ ਕੀ ਹੈ? ਇੰਨਾ ਕੌੜਾ ਹੁੰਦਾ ਨਾ, ਇੰਨਾ ਕੌੜਾ ਹੁੰਦਾ ਵੀ ਖਾਣ ਨੂੰ ਦਿਲ ਨਹੀਂ ਕਰਦਾ। ਬਾਹਰ ਧੋਤੀ ਤੁੰਮੜੀ, ਅੰਦਰ ਵਿਸ ਨਕੋਰ। ਅੰਦਰ ਕੀ ਹੈ ਉਹਦੇ ਅੰਦਰ? ਮੁਸ਼ਕ ਮਾਰਦੀ ਹੈ, ਠੀਕ ਹੈ। ਆਪਾਂ ਬਾਹਰੀ ਤੌਰ ਦੇ ਉੱਤੇ, ਤੁਸੀਂ ਕੂੜੇ ਵਾਲੇ ਬਾਰੇ ਸੁਣਿਆ? ਕੂੜਾ ਕੂੜਾ ਚੁੱਕਣ ਵਾਲੇ ਆਪਣੇ ਪਿੰਡਾਂ ਚ ਆਉਂਦੇ ਆ, ਸ਼ਹਿਰਾਂ ਚ ਆਉਂਦੇ ਆ, ਤੁਸੀਂ ਇੱਥੇ ਰਹਿੰਦੇ ਹੋ, ਯੈਸ ਔਰ ਨੋ? ਆਪਾਂ ਉਹਨੂੰ ਕੀ ਕਹਿੰਦੇ ਆ? ਕੂੜਾ, ਕੂੜਾ ਚੁਗਣ ਵਾਲਾ ਆ ਗਿਆ, ਕੂੜੇ ਵਾਲਾ ਆ ਗਿਆ, ਕੂੜੇ ਵਾਲਾ। ਉਹ ਬਾਹਰੋਂ ਕੂੜਾ ਚੱਕ ਰਿਹਾ, ਇਸ ਕਰਕੇ ਆਪਾਂ ਉਹਦਾ ਨਾਂ ਕੀ ਦੇ ਦਿੱਤਾ? ਪਰ ਜਿਹੜੇ ਲੋਕ ਇੱਕ ਦੂਸਰੇ ਦੀਆਂ ਚੁਗਲੀਆਂ ਕਰੀ ਜਾਂਦੇ ਰਹਿੰਦੇ ਨੇ, ਇੱਕ ਦੂਸਰੇ ਨੂੰ ਮਾੜਾ ਚੰਗਾ ਹੀ ਬੋਲੀ ਜਾਂਦੇ ਨੇ, ਦੂਜਿਆਂ ਦੀਆਂ ਗਾਲਾਂ, ਦੂਜੇ ਦੀਆਂ ਗੱਲਾਂ ਆਪਣੇ ਸੁਣੀ ਜਾਂਦੇ ਨੇ, ਉਹਦੀਆਂ ਮਾੜੀਆਂ ਗੱਲਾਂ ਸੁਣੀ ਜਾਂਦੇ ਨੇ, ਇਹਨੂੰ ਕੂੜਾ ਚੁਗਣਾ ਕਾਹਤੋਂ ਨਹੀਂ ਕਹਿੰਦੇ? ਜਿਹੜਾ ਅੰਦਰ ਕੂੜਾ ਪਾ ਰੱਖਿਆ ਕਿਸੇ ਸੀਨੀਅਰ ਪ੍ਰਤੀ, ਕਿਸੇ ਆਪਣੇ ਮੰਮੀ ਪ੍ਰਤੀ, ਕਿਸੇ ਤਾਏ ਪ੍ਰਤੀ, ਚਾਚੇ ਪ੍ਰਤੀ, ਤੁਹਾਡੇ ਦਿਮਾਗ ਦੇ ਵਿੱਚ ਕਿਸੇ ਨੇ ਕੂੜਾ ਪਾ ਦਿੱਤਾ ਤੇ ਉਹ ਰਿਸੀਵ ਕਿਵੇਂ ਕਰ ਲਿਆ? ਇੰਟਰਨਲੀ ਤੌਰ ਉੱਤੇ ਕਿੰਨਾ ਕੂੜਾ ਇਕੱਠਾ ਕਰ ਰਹੇ ਆਪਾਂ। ਬਾਹਰੀ ਤੌਰ ਤੇ ਤੁਸੀਂ ਕੂੜੇ ਵਾਲੇ ਨਹੀਂ ਹੋ, ਪਰ ਡੇਲੀ ਇੰਟਰਨਲੀ ਤੌਰ ਉੱਤੇ ਉਹੀ ਸਵੇਰੇ ਜਿਹੜਾ ਅੱਠ ਵਜੇ ਤੁਹਾਡਾ ਗੇਟ ਖੜਕਾਉਂਦਾ ਕਿ ਵੀ ਕੂੜਾ ਪਾ ਦਿਓ, ਤਾਂ ਤੁਸੀਂ ਵੀ ਤਾਂ ਉਹਨਾਂ ਲੋਕਾਂ ਕੋਲੇ ਜਾ ਕੇ ਬਹਿੰਦੇ ਨੇ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਕੂੜਾ ਹੀ ਪਾਉਂਦੇ ਆ। ਯੈਸ ਔਰ ਨੋ? ਸਮਝ ਆ ਰਹੀ ਹੈ ਕਿ ਨਹੀਂ ਆ ਰਹੀ? ਤਾਂ ਅੰਦਰੋਂ ਕਿਵੇਂ ਸੋਹਣੇ ਬਣ ਸਕਦੇ ਆ? ਕੋਈ ਗੱਲ ਨਹੀਂ ਤੇਰਾ ਮੂੰਹ ਕਾਲਾ, ਕੋਈ ਗੱਲ ਨਹੀਂ ਚੱਲੂਗਾ। ਕੋਈ ਗੱਲ ਨਹੀਂ ਤੇਰਾ ਕੱਦ ਛੋਟਾ ਹੈ, ਚੱਲੂਗਾ। ਕੋਈ ਗੱਲ ਨਹੀਂ ਤੇਰੇ ਇੱਕ ਬਾਂਹ ਨਹੀਂ ਹੈਗੀ, ਇੱਕ ਅੱਖ ਨਹੀਂ ਹੈਗੀ, ਚੱਲੂਗਾ। ਪਰ ਜੇ ਤੂੰ ਅੰਦਰੋਂ ਘੈਂਟ ਨਹੀਂ ਹੈਗਾਗਾ, ਫਿਰ ਨਹੀਂ ਚੱਲੂਗਾ। ਚਾਹੇ ਤੂੰ ਕਟਰੀਨਾ ਕੈਫ ਵਰਗਾ ਬਣ ਜਾ ਬਾਹਰੋਂ, ਰਿਤਿਕ ਰੋਸ਼ਨ ਵਰਗੀ ਬਾਡੀ ਬਣਾ ਲਾ, ਟਾਈਗਰ ਸ਼ਰਾਫ ਵਾਂਗੂ ਬਣ ਜਾ, ਕੀ ਫਾਇਦਾ? ਅੰਦਰ ਤਾਂ ਚੋਰ ਬੈਠਾ, ਅੰਦਰ ਤਾਂ ਬੇਈਮਾਨੀ ਬੈਠੀ ਹੈ। ਯੈਸ ਔਰ ਨੋ? ਅੰਦਰ ਤਾਂ ਬਸ ਮਤਲਬ ਕੱਢਣ ਵਾਲਾ ਬੰਦਾ ਬੈਠਾਗਾ ਵੀ ਆਪਣਾ ਫਾਇਦਾ ਕੱਢੋ ਤੇ ਬਾਅਦ ਦੇ ਵਿੱਚੋਂ tata bye bye. Yes ਔਰ ਨੋ? ਆਪਣੇ ਘਰਾਂ 'ਚ ਇਦਾਂ ਨਹੀਂ ਹੁੰਦਾ? ਆਪਾਂ ਕਹਿੰਦੇ ਇਹਨੇ ਮੇਰਾ ਫਾਇਦਾ ਲਿਆ। ਆਪਾਂ ਲੋਕ ਕਿੱਦਾਂ ਦੇ ਐ, ਅੱਜ ਇੱਕ ਸ਼ੀਸ਼ਾ ਦੇਖਾਂਗੇ। ਕੀ ਦੇਖਾਂਗੇ ਜੀ? ਸ਼ੀਸ਼ਾ। ਕੀ ਦੇਖਾਂਗੇ? ਜਦੋਂ ਸਵੇਰੇ ਤਿਆਰ ਹੁੰਦੇ ਹੋ ਤਦ ਕੀ ਦੇਖਦੇ ਹੋ? ਸ਼ੀਸ਼ਾ। ਕਿਉਂ ਦੇਖਦੇ ਹੋ? ਵੀ ਕੋਈ ਦਾਗ ਨਾ ਰਹਿ ਜੇ। ਮੇਰੇ ਵਰਗਾ ਐ ਪਾੜ ਪਾੜ ਕੇ ਆ ਫੁੰਸੀ ਜੀ ਕੱਢੀ ਹੋਏ, ਆ ਦੇਖੇ ਚਿੱਟਾ ਜਿਹਾ ਵਾਲ ਆਇਆ, ਕੱਢ ਦੇ ਇਹਨੂੰ।
ਕਿਉਂ? ਉਹ ਆਪਾਂ ਨੂੰ ਆਪਣੀ ਸ਼ਖਸੀਅਤ ਦਿਖਾਉਂਦਾ ਬਾਹਰ ਦੀ ਤੌਰ ਦੇ ਉੱਤੇ, ਪਰ ਇੰਟਰਨਲੀ ਸ਼ੀਸ਼ਾ ਦੇਖਣ ਦੇ ਲਈ ਕੀ ਦੇਖੀਏ ਫਿਰ? ਕਿਵੇਂ ਚੰਗੇ ਬਣਾਂਗੇ? ਪਤਾ ਕਿਵੇਂ ਲੱਗੂ ਵੀ ਮੇਰੇ ਅੰਦਰ ਗੁਣ ਹੈਗੇ ਆ ਜਾਂ ਨਹੀਂ ਹੈਗੇ? ਮੈਂ ਤਾਂ ਕਾਹਦੇ ਨਾਲ ਭਰਿਆ ਹੋਇਆ? ਅਵਗੁਣਾਂ ਨਾਲ ਭਰਿਆ ਹੋਇਆ। ਕੋਈ ਮੇਰੇ ਕੋਲ ਕਿਸੇ ਦੀ ਚੁਗਲੀ ਕਰਦਾ ਤਾਂ ਮੈਂ ਉਹਨੂੰ ਕਹਿੰਦਾ, ਆ ਜਾ ਬੈਠ, ਦੋਨੇ ਮਿਲ ਕੇ ਕਰਦੇ ਆ, ਤੇਰਾ ਭਰਾ ਸਾਥ ਦਿੰਦਾ ਤੇਰੇ ਨਾਲ। ਯੈਸ ਔਰ ਨੋ? ਕੋਈ ਗਾਲ ਕੱਢਦਾ ਤੇ ਤੂੰ ਵੀ ਨਾਲ ਦੀ ਨਾਲ, ਤੇਰੀ ਭੈਣ ਨੂੰ, ਤੇਰੀ ਮਾਂ ਨੂੰ। ਇਹ ਕੀ ਆ? ਯੈਸ ਔਰ ਨੋ? ਮੈਂ ਨਹੀਂ ਜੀ ਕਿ ਆਪ ਆਪ ਕਹੀਏ ਨਾ, ਮੈਂ ਤਾਂ ਬਹੁਤ ਚੰਗਾ ਆਦਮੀ ਹਾਂ। ਕੀ ਪ੍ਰੂਫ ਹੈ? ਚੰਗਾ ਤਾਂ ਹੈਗਾ ਹੀ ਹੈ, ਕਹਿਣ ਨਾਲ ਚੰਗਾ ਥੋੜੀ ਹੋ ਜਾਊਗਾ। ਚੰਗਾ ਬਣਿਆ ਕਿਵੇਂ ਜਾਂਦਾਗਾ? ਤਾਂ ਉਹਨੂੰ ਚੰਗੇ ਤਰੀਕੇ ਨਾਲ ਸਮਝਣ ਦੇ ਲਈ ਅੱਜ ਆਪਾਂ ਸਿਰਫ ਔਰ ਸਿਰਫ ਗੱਲ ਕਰਾਂਗੇ ਤਾਂ ਇਨਰ ਪਰਸਨੈਲਿਟੀ ਦੀ ਗੱਲ ਕਰਾਂਗੇ। ਕਾਹਦੀ ਜੀ? ਕਿਹਦੀ ਜੀ? ਇਨਰ ਪਰਸਨੈਲਿਟੀ ਦੀ। ਆਊਟਰ ਦੀ ਬਹੁਤ ਵਾਰੀ ਹੋ ਜਾਂਦੀ ਹੈ ਔਰ ਆਊਟਰ ਤੁਹਾਨੂੰ ਸਿਖਾਉਣ ਦੀ ਲੋੜ ਥੋੜੀ ਹੈ। ਤੁਸੀਂ ਇੰਸਟਾਗ੍ਰਾਮ ਤੇ ਕਿਸੇ ਦੀ ਵੀਡੀਓ ਦੇਖ ਲੈਂਦੇ ਹੋ, ਉਹਦੇ ਕੱਪੜੇ ਦੇਖ ਲੈਂਦੇ ਹੋ, ਅਗਲੀ ਵਾਰ ਤੇਰਾ ਯਾਰ ਆਹ ਆਹ ਡਰੈਸ ਅਪ ਕਰੂਗਾ ਜਿਹੜਾ ਇਹਨੇ ਕੀਤਾ। ਔਰ ਬਾਹਰੋਂ ਸਵਾਰਨ ਵਾਸਤੇ ਤਾਂ ਤੁਹਾਡੇ ਕੋਲੇ ਬਾਹਰ ਬੜੇ ਸੋਰਸ ਨੇ, ਪਰ ਇੰਟਰਨਲੀ ਸਵਾਰਨ ਵਾਸਤੇ ਐਸੇ ਕਰਕੇ ਸਿੱਖ ਧਰਮ ਦੇ ਵਿੱਚ ਕਿਹਾ ਗਿਆ ਵੀ ਤੁਸੀਂ ਡੇਲੀ ਸੰਗਤ ਕਰੋ। ਕੀ ਕਰੋ ਜੀ? ਕੀ ਕਰੋ ਜੀ? ਵੈਸੇ ਅਲੱਗ-ਅਲੱਗ ਧਰਮਾਂ ਦੇ ਵਿੱਚ ਅਲੱਗ-ਅਲੱਗ ਉਹਨਾਂ ਨੇ ਗਾਈਡ ਕੀਤਾ ਵੀ ਸੰਗਤ ਕਰੋ, ਚੰਗੇ ਲੋਕਾਂ 'ਚ ਬੈਠੋ, ਉਹਨਾਂ ਨਾਲ ਵਿਚਾਰੋ ਆਪਣਾ ਸਮਾਂ, ਤਾਂ ਕਿ ਤੁਸੀਂ ਚੰਗੇ ਬਣ ਸਕੋ। ਯੈਸ ਔਰ ਨੋ? ਕਲੀਅਰ ਹੈ ਕਿ ਨਹੀਂ ਕਲੀਅਰ? ਪਰ ਸਿੱਖ ਧਰਮ ਦੇ ਵਿੱਚ ਇਹ ਚੀਜ਼ ਮੈਂ ਗੁਰਬਾਣੀ ਪੜ੍ਹਦਾਗਾ, ਉਹਦੇ ਵਿੱਚ ਲਿਖਿਆ ਹੁੰਦਾ ਵੀ ਸੰਗਤ ਕਰੋ, ਚੰਗੇ ਲੋਕਾਂ ਦੀ ਸੰਗਤ ਕਰਨੀ ਹੈ, ਮਾੜੇ ਦੀ ਨਹੀਂ ਕਰਨੀ। ਕਿਹਨਾਂ ਦੀ? ਚੰਗੇ ਲੋਕਾਂ ਦੀ। ਹਾਂ, ਮਿਲੈ ਅਸੰਤ ਮਸਟ ਕਰ ਰਹੀਐ। ਮਿਲੈ ਅਸੰਤ ਮਸਟ ਕਰ ਰਹੀਐ। ਮਸਟ ਕਰ ਰਹੀਐ ਦਾ ਮਤਲਬ ਕੀ ਹੈ? ਸੰਤ ਮਿਲੈ ਕਿਛ ਸੁਣੀਐ ਕਿਛ ਕਹੀਐ। ਕੁਛ ਸੁਣੋ, ਕੁਛ ਕਹੋ। ਕੋਈ ਚੰਗਾ ਬੰਦਾ ਮਿਲੇ ਨਾ ਤੁਹਾਨੂੰ, ਉਹਦੇ ਨਾਲ ਚਾਰ ਗੱਲਾਂ ਕਰੋ, ਉਹਦੇ ਨਾਲ ਮੀਟਅਪ ਸ਼ੀਟਅਪ ਕਰੋ। ਪਰ ਜਦੋਂ ਕੋਈ ਮਾੜਾ ਬੰਦਾ ਤੁਹਾਡੇ ਕੋਲੇ ਬੈਠ ਕੇ ਤੁਹਾਡੇ ਦਿਮਾਗ 'ਚ ਜ਼ਹਿਰ ਪਾ ਰਿਹਾ, ਤਾਂ ਉੱਥੋਂ ਭੱਜ ਜਾਓ। ਦੂਰੇ ਜਾਈਏ ਭਾਗ, ਕਹਿੰਦੇ ਭੱਜ ਲਓ ਉੱਥੋਂ, ਕਿਉਂਕਿ ਉਹ ਬੰਦਾ ਤੇਰੇ ਦਿਮਾਗ ਦੇ ਵਿੱਚ ਕੀ ਕਰ ਦੂਗਾ? ਜ਼ਹਿਰ ਘੋਲ ਦੂਗਾ। ਔਰ ਫਿਰ ਐ ਨਹੀਂ ਪਤਾ ਸਾਰੀ ਸਾਰੀ ਰਾਤ ਚੱਲੀ ਜਾਂਦਾ ਰਹਿੰਦਾ ਉਹ ਦਿਮਾਗ ਦੇ ਵਿੱਚ। ਆਪਾਂ ਨਫ਼ਰਤ ਪਾਲ ਲੈਂਦੇ ਫਿਰ ਉਹ ਬੰਦੇ ਨਾਲ, ਦੇਖਣਾ ਪਸੰਦ ਨਹੀਂ ਕਰਦੇ, ਬੁਲਾਉਣਾ ਪਸੰਦ ਨਹੀਂ ਕਰਦੇ, ਕਈ ਤਾਂ ਹੱਥ ਮਿਲਾਉਣਾ ਵੀ ਪਸੰਦ ਨਹੀਂ ਕਰਦੇ, ਕਈ ਵਾਰ ਤਾਂ ਗੁੱਡ ਮਾਰਨਿੰਗ ਵੀ ਨਹੀਂ ਕਹਿੰਦੇ, ਐਂ ਲੰਘ ਜਾਂਦੇ ਆ। ਕਿਉਂਕਿ ਮੈਨੂੰ ਪਤਾ ਲੱਗ ਜਾਂਦਾ ਹੈ ਵੀ ਇਸ ਬੰਦੇ ਦੇ ਅੰਦਰ ਜਾਂ ਤਾਂ ਕਿਸੇ ਨੇ ਜ਼ਹਿਰ ਭਰਿਆ ਆਪਣੇ ਬਾਰੇ, ਔਰ ਐਦਾਂ ਦਾ ਇਹ ਖੋਪੜਾ ਲੈ ਕੇ ਘੁੰਮ ਰਿਹਾ ਹੈ, ਇਹਨੂੰ ਇਹ ਨਹੀਂ ਪਤਾ ਲੱਗਿਆ ਚੰਗਾ ਕੀ ਹੈ, ਮਾੜਾ ਕੀ ਹੈ।
ਯੈਸ ਔਰ ਨੋ? ਕਲੀਅਰ ਹੋਇਆ ਕਿ ਨਹੀਂ ਹੋਇਆ? ਇੰਟਰਨਲ ਬਿਊਟੀ ਕਿੱਦਾਂ ਦੀ ਹੁੰਦੀ ਆ, ਪਹਿਲਾਂ ਉਹਨੂੰ ਸਮਝਣ ਵਾਸਤੇ, ਠੀਕ ਹੈ। ਸਭ ਤੋਂ ਪਹਿਲਾਂ ਜਿਹੜੀ ਆਊਟਰ ਹੈ ਨਾ, ਆਊਟਰ ਪਰਸਨੈਲਿਟੀ ਹੈ, ਇਹ ਦਿਖਾਵੇ ਦੇ ਨਾਲ ਜੁੜੀ ਹੋਈ ਹੈ। ਕਾਹਦੇ ਨਾਲ ਜੁੜੀ ਹੋਈ ਹੈ? ਜਦੋਂ ਆਪਾਂ ਦਿਖਾਉਨੇ ਆ ਲੋਕਾਂ ਨੂੰ, ਤਾਂ ਨਾਲ ਨਾਲ ਲਿਖਦੇ ਜਾਇਓ, ਮੈਂ ਨਹੀਂ ਲਿਖਾਂਗਾ, ਤੁਸੀਂ ਮੈਂ ਬੋਲੀ ਆ ਨਾ ਨਾਲ ਨਾਲ। ਆਊਟਰ ਪਰਸਨੈਲਿਟੀ ਜਿਹੜੀ ਹੈਗੀ ਆ, ਇਹ ਬਾਹਰੋਂ ਦਿਖਾਵੇ ਨਾਲ ਜੁੜੀ ਹੋਈ ਹੈ ਔਰ ਇਹ ਜਲਦੀ ਧਾਰਨ ਕਰ ਲੈਂਦੇ ਆਪਾਂ, ਪਰ ਜਲਦੀ ਪਤਾ ਵੀ ਲੱਗ ਜਾਂਦਾ। ਹੁਣ ਮੇਰੇ ਕਿੱਦਾਂ ਦੇ ਕੱਪੜੇ ਪਾਇਆ, ਤੁਹਾਨੂੰ ਇੱਕ ਮਿੰਟ 'ਚ ਪਤਾ ਲੱਗ ਗਿਆ। ਪਹਿਲੀ ਨਜ਼ਰ ਦੇ ਵਿੱਚ ਤੁਸੀਂ ਦੇਖ ਲਿਆ ਵੀ ਕੱਪੜੇ ਵਧੀਆ ਪਾਏ ਜਾਂ ਘਟੀਏ ਪਾਏ, ਯੈਸ ਔਰ ਨੋ? ਪਰ ਮੈਂ ਕਿੱਦਾਂ ਦਾ ਇਨਸਾਨ ਆ ਇੰਟਰਨਲੀ, ਇਹ ਤੁਸੀਂ ਮੈਨੂੰ ਇੱਕ ਮਿੰਟ ਦੇ ਵਿੱਚ ਨਹੀਂ ਦੇਖ ਸਕਦੇ, ਦਸ ਮਿੰਟਾਂ 'ਚ ਨਹੀਂ ਦੇਖ ਸਕਦੇ। ਹੋ ਸਕਦਾ ਤੁਹਾਨੂੰ ਦੋ ਚਾਰ ਮਹੀਨੇ, ਛੇ ਮਹੀਨੇ ਲਾ ਕੇ ਪਤਾ ਲੱਗੇ ਇਹ ਬੰਦਾ ਕਿੱਦਾਂ ਦਾ ਹੈ। ਅੱਛਾ ਠੀਕ ਹੈ, ਜਦੋਂ ਆਪਾਂ ਕੋਈ ਰਿਸ਼ਤਾ ਕਰਦੇ ਆਪਣੇ ਘਰ ਦੇ ਵਿੱਚ, ਕੀ ਦੇਖਦੇ ਆਪਾਂ? ਮੁੰਡੇ ਕੀ ਦੇਖਦੇ ਆ? ਕੁੜੀ ਸੋਹਣੀ ਹੋਵੇ, ਲੰਮੀ ਲੰਜੀ ਹੋਵੇ, ਹਨਾ? ਕੋਈ ਕਹਿੰਦੇ ਆ, ਕਈਆਂ ਦੀ ਸਪੈਸ਼ਲ ਠੋਡੀ ਤੇ ਥਿਣ ਹੋਵੇ, ਸਪੈਸ਼ਲ ਮੰਗ ਉਹਨਾਂ ਦੀ ਹੁੰਦੀ ਹੈ, ਯੈਸ ਔਰ ਨੋ? ਕੋਈ ਕਹਿੰਦੇ ਵੀ ਕੰਮ ਕਰਦੀ ਹੋਵੇ, ਮੇਰੇ ਮਾਂ ਪਿਓ ਦੀ ਰਿਸਪੈਕਟ ਕਰਦਾ ਹੋ ਕਰਦੀ ਹੋਵੇ। ਅੱਛਾ, ਆਪ ਮਾਂ ਪਿਓ ਨੂੰ ਕਦੇ ਪੁੱਛਿਆ ਨਹੀਂ? ਡਿਮਾਂਡਾਂ ਕਿੰਨੀਆਂ ਨੇ, ਕਿਹੜੀਆਂ ਨੇ? ਸਾਰੀਆਂ ਸਾਰੀਆਂ ਨਾ ਬਾਹਰੋਂ ਤੌਰ ਤੇ ਡਿਮਾਂਡਾਂ ਨੇ, ਯੈਸ ਔਰ ਨੋ? ਅੱਛਾ ਠੀਕ ਹੈ, ਜਦੋਂ ਰਿਸ਼ਤਾ ਦੇਖਣ ਵਾਸਤੇ ਕੁੜੀ ਮੁੰਡੇ ਨੂੰ ਬਿਠਾਇਆ ਜਾਂਦਾ ਤਾਂ ਬਾਹਰੀ ਤੌਰ ਤੇ ਦੇਖਿਆ ਜਾਂਦਾ ਨਹੀਂ ਪੰਜ ਮਿੰਟਾਂ ਦੇ ਵਿੱਚ। ਜਦੋਂ ਉਹ ਇੱਕ ਵਾਰੀ ਸਾਡੇ ਰਿਸ਼ਤਾ ਹੋਣਾ ਸੀਗਾ ਤੇ ਕਹਿੰਦੇ ਮੁੰਡੇ ਕੁੜੀ ਨੂੰ ਕੀ ਕਰ ਦੋ, ਇਕੱਠੇ ਨੂੰ ਦਸ ਮਿੰਟ ਗੱਲ ਕਰਨ ਵਾਸਤੇ ਭੇਜ ਭੇਜ ਦਿਓ। ਮੈਂ ਕਿਹਾ ਯਾਰ ਅਗਲਾ ਵੀਹ ਸਾਲ ਤੋਂ ਪੈਦਾ ਹੋਇਆ ਪਹਿਲਾਂ, ਉਹ ਤਾਂ ਕਿੱਦਾਂ ਦੀ ਸੋਚ ਹੋਊ, ਕਿੱਦਾਂ ਦੀ ਸਮਝ ਹੋਊ, ਦਸ ਮਿੰਟਾਂ 'ਚ ਪਤਾ ਲੱਗ ਜੂਗਾ। ਪਰ ਮੈਂ ਕਿਹਾ ਜੋ ਚੈੱਕ ਕਰਨ ਚੱਲਿਆ ਉਹ ਕਿੰਨਾ ਕੁ ਸਿਆਣਾ ਹੈ? ਯੈਸ ਔਰ ਨੋ? ਹੁਣ ਦਸ ਮਿੰਟਾਂ 'ਚ ਸਮਝਿਆ ਜਾ ਸਕਦਾ ਇੱਕ ਦੂਜੇ ਨੂੰ? ਨਹੀਂ ਸਮਝਿਆ ਜਾ ਸਕਦਾ। ਇਸੇ ਕਰਕੇ ਜਦੋਂ ਇੱਕ ਦੂਜੇ ਨਾਲ ਮੱਤ ਨਹੀਂ ਮਿਲਦੀ, ਸੋਚ ਨਹੀਂ ਮਿਲਦੀ, ਇੱਕ ਵਿਚਾਰ ਦੇ ਧਾਰਨੀ ਲੋਕ ਜਦੋਂ ਨਹੀਂ ਹੁੰਦੇ ਇੱਕ ਘਰ ਦੇ ਵਿੱਚ, ਉਹ ਘਰ ਤਬਾਹ ਹੋ ਜਾਂਦਾ ਹੈ। ਇੱਕ ਬਿਜ਼ਨਸ ਦੇ ਵਿੱਚ, ਇੱਕ ਟੀਮ ਦੇ ਵਿੱਚ ਅਗਰ ਇੱਕ ਵਿਚਾਰ ਦੇ ਲੋਕ ਨਹੀਂ ਹੈਗੇ ਤਾਂ ਉਹ ਟੀਮ ਵੀ ਤਬਾਹ ਹੋ ਜਾਂਦੀ ਹੈ, ਉਹ ਦੇਸ਼ ਵੀ ਤਬਾਹ ਹੋ ਜਾਂਦਾ ਹੈਗਾ, ਉਹ ਸਟੇਟ ਵੀ ਤਬਾਹ ਹੋ ਜਾਂਦੀ ਹੈ। ਆਪਣਾ ਦੇਸ਼ ਦਾ ਮਾੜਾ ਹਾਲ ਕਿਉਂ ਹੈ? ਛੱਤੀ ਸੌ ਪਾਰਟੀਆਂ ਨੇ, ਕੋਈ ਕਾਂਗਰਸ ਹੈ, ਕੋਈ ਆਮ ਆਦਮੀ ਵਾਲੇ ਨੇ ਅਲੱਗ ਤੋਂ ਝੰਡਾ ਚੱਕਿਆ, ਅਕਾਲੀ ਦਲ ਕਹਿੰਦੇ ਅਸੀਂ ਵੀ ਘੱਟ ਨਹੀਂ ਹੈਗੇ, ਕੋਈ ਹੋਰ ਦਾਤੀ ਬੱਲੀ ਵਾਲਾ ਆ ਗਿਆ, ਯੈਸ ਔਰ ਨੋ? ਅੱਛਾ, ਇਹਨਾਂ ਦਾ ਸਾਰਿਆਂ ਦਾ ਮੁੱਦਾ ਕੀ ਹੁੰਦਾ? ਦੇਸ਼ ਨੂੰ ਬਦਲਣਾ, ਆਹ ਕਰਨਾ, ਬਾਹ ਕਰਨਾ, ਆਹ ਕਰਨਾ। ਜੇ ਸਾਰਿਆਂ ਦਾ ਦੇਸ਼ ਨੂੰ ਬਦਲਣ ਵਾਸਤੇ ਜ਼ੋਰ ਲੱਗਿਆ ਤਾਂ ਇਕੱਠੇ ਕਾਹਤੋਂ ਨਹੀਂ ਹੁੰਦੇ ਇਹ? ਪਾਰਟੀਬਾਜ਼ੀ ਕਿਉਂ? ਜਦੋਂ ਸੋਚ ਇੱਕ ਹੈ ਵੀ ਦੇਸ਼ ਨੂੰ ਸਹੀ ਬਣਾਉਣਾ, ਇੱਕ ਨੰਬਰ ਦੇਸ਼ ਬਣਾਉਣਾ, ਤਾਂ ਫਿਰ ਮੋਦੀ ਇਹੀ ਕਿਉਂ ਕਹਿੰਦਾ ਮੈਂ ਮੈਂ ਹੀ ਬਣਾਵਾਂ, ਵੀ ਹਰ ਵਾਰ ਮੈਂ ਹੀ ਆਵਾਂ, ਪੰਜ ਸਾਲ ਲਾ ਕੇ ਕਹਦੇ ਹੁਣ ਤੁਸੀਂ ਕਰ ਲਓ ਯਾਰ।
ਯੈਸ ਔਰ ਨੋ? ਹੁਣ ਮੈਨੂੰ ਤੁਸੀਂ ਦੱਸੋ, ਹੁਣ ਦੇਸ਼ ਨੂੰ ਬਦਲਣਾ ਚਾਹੁੰਦਾ ਜਾਂ ਦੇਸ਼ ਨੂੰ ਖਾਣਾ ਚਾਹੁੰਦਾ ਹੈ? ਠੀਕ ਹੈ। ਮੈਂ ਕੱਲ ਪਰਸੋਂ ਇੱਕ ਵੀਡੀਓ ਦੇਖੀ ਜਾਵਾਂ, ਉਹ ਕਹਿੰਦਾ ਕਾਂਗਰਸ ਨੇ ਬਹੁਤ ਮਾੜਾ ਕੀਤਾ, ਬਹੁਤ ਬੇਕਾਰ ਸਰਕਾਰ ਹੈ। ਕਹਿੰਦਾ ਕਿਵੇਂ? ਕਹਿੰਦਾ ਸਾਰੇ ਭਾਰਤ ਨੂੰ ਲੁੱਟਣ ਵਾਸਤੇ ਸੱਤਰ ਸਾਲ ਲਾਏ। ਕਹਿੰਦਾ ਮੋਦੀ ਨੇ ਦੇਖ ਦਸ ਸਾਲਾਂ 'ਚ ਹੀ ਕਰਤਾ ਉਹ ਕੰਮ। ਕਿੰਨੇ 'ਚ ਕਰਤਾ? ਦਸ ਸਾਲਾਂ 'ਚ ਕਰਤਾ। ਕਹਿੰਦਾ ਬਹੁਤ ਸਲੋ ਸਰਕਾਰ ਸੀ, ਉਹ ਦੁਬਾਰੇ ਨਾ ਆਵੇ, ਨਹੀਂ ਸੱਤਰ ਸਾਲ ਹੋਰ ਲੱਗਣਗੇ। ਉਹਨੇ ਦਸ ਸਾਲਾਂ 'ਚ ਹੀ ਸਾਰੀ ਗੇਮ ਘੁਮਾਤੀ। ਸਮਝ ਆਈ ਕਿ ਨਹੀਂ ਆਈ? ਇਹ ਐਗਜ਼ਾਮਪਲ ਹੈ, ਇਹ ਆਪਾਂ ਕੋਈ ਪਾਰਟੀਕਲ ਪਾਵਰ ਨਾਲ ਨਹੀਂ ਜੁੜੇ ਹੋਏ। ਸਮਝ ਪਾ ਰਹੇ ਹੋ? ਹੁਣ ਬਾਹਰੀ ਤੌਰ ਦੇ ਉੱਤੇ ਤਾਂ ਆਪਾਂ ਬਹੁਤ ਚੰਗੇ ਆ। ਜਦੋਂ ਆਪਣੇ ਘਰੇ ਰਿਸ਼ਤੇ ਕਰਨੇ ਹੁੰਦੇ, ਆਪਾਂ ਬਾਹਰੀ ਤੌਰ ਤੇ ਦੇਖਦੇ ਆ ਜ਼ਮੀਨ ਕਿੰਨੀ ਆਉਂਦੀ ਹੈ, ਪਰ ਮੁੰਡਾ ਕਹੇ ਜਾਂ ਕੁੜੀ ਕਹੇ ਜੀ ਹੈ, ਇਹ ਕਦੋਂ ਪਤਾ ਲੱਗਦਾ ਹੈ? ਸੱਸ ਕਿੱਦਾਂ ਦੀ ਹੈ, ਨੂੰਹ ਕਿੱਦਾਂ ਦੀ ਹੈ, ਸਹੁਰਾ ਕਿੱਦਾਂ ਦਾ, ਨਨਾਣ ਕਿੱਦਾਂ ਦੀ ਹੈਗੀ ਹੈ, ਦਰਾਣੀ ਜਠਾਣੀ ਕਿੱਦਾਂ ਦੀ ਹੈਗੀ, ਇਹ ਕਿਵੇਂ ਪਤਾ ਚੱਲਦਾ? ਵਿਆਹ ਤੋਂ ਦੋ ਕੁ ਮਹੀਨੇ ਜਦੋਂ ਲੱਗਦੇ ਆ, ਤਾਂ ਜਦੋਂ ਕੁੜੀ ਕਹਿੰਦੀ ਆ ਮੇਰੇ ਹਿਸਾਬ ਨਾਲ ਤਾਂ ਗੱਲਬਾਤ ਹੀ ਨਹੀਂ ਹੋ ਰਹੀ ਇੱਥੇ, ਉਹ ਆਪਦੀ ਮਾਂ ਨੂੰ ਫੋਨ ਕਰਕੇ ਕੀ ਕਹਿੰਦੀ ਹੈ? ਵੀ ਮਾਤਾ ਵੀ ਇਹ ਤਾਂ ਉਲਟੇ ਹੀ ਨੇ ਸਾਰੇ, ਇਹ ਤਾਂ ਰੋਟੀ ਨਹੀਂ ਖਾਂਦੇ ਜਿਹੜੀ ਮੈਂ ਬਣਾਉਣੀ ਆ, ਸਬਜ਼ੀ ਨਹੀਂ ਖਾਂਦੇ ਜਿਹੜੀ ਮੈਂ ਬਣਾਉਣੀ ਆ। ਅੱਛਾ, ਜਿਹਨੂੰ ਕਾਲ ਲਾਇਆ ਉਹ ਵੀ ਬੜੀ ਸਿਆਣੀ ਹੈ, ਕਹਿੰਦੀ ਪੁੱਤ ਫਿਰ ਲੈ ਗੋਲੇ ਥੋੜੀ ਆ, ਗੁਲਾਮ ਥੋੜੀ ਆ ਆਪਾਂ, ਆ ਜਾ ਚੱਕ ਕੇ ਬੈਗ। ਅੱਛਾ ਚਲੋ ਜੀ, ਆਪਦੀ ਕੁੜੀ ਦਾ ਘਰ ਆਪ ਹੀ ਖਰਾਬ ਕਰਤਾ। ਯੈਸ ਔਰ ਨੋ? ਸਿਆਣਪ ਕੀ ਹੁੰਦੀ ਹੈ? ਜਦੋਂ ਹਰ ਇੱਕ ਬੰਦੇ ਦੀ ਇੰਟਰਨਲ ਬਿਊਟੀ ਵਾਲੇ ਗੁਣ ਆ ਗਏ ਤਾਂ ਤੁਹਾਨੂੰ ਦੂਜੇ ਤੀਜੇ ਬੰਦੇ ਤੋਂ ਪੁੱਛਣਾ ਨਹੀਂ ਪੈਂਦਾ ਹੁੰਦਾ ਵੀ ਚੰਗਾ ਕੀ ਹੈ, ਮਾੜਾ ਕੀ ਹੈ। ਤੁਸੀਂ ਐਨਾਲਾਈਜ਼ ਕਰ ਲੈਂਦੇ ਹੋ, ਮਾਪ ਤੋਲ ਆਪੇ ਕਰ ਲੈਂਦੇ ਹੋ ਕੀ ਚੰਗਾ ਹੈ, ਕੀ ਮਾੜਾ ਹੈ।